ਫੋਨ ਨਹੀਂ ਜਾਣਾ ਅੰਦਰ।
ਬਾਹਰ ਕਿੰਨੀਆਂ ਨੇ?
ਐਮਰਜੈਂਸੀ ਦੱਸ ਦੋ।
1173। ਅੱਛਾ, ਕੀ ਨਾਂ ਹੈਗਾ ਤੁਹਾਡਾ ਜੀ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਜਿਹੜਾ ਤੁਹਾਡਾ ਇਹ ਰੀ ਇਲੈਕਸ਼ਨ ਹੋ ਰਿਹਾ ਹੈਗਾ ਤੇ ਤੁਹਾਡੀ ਕੀ ਸਰਬਸੰਮਤੀ ਹੋਈ ਨਹੀਂ ਜਾਂ ਕਿਸ ਤਰ੍ਹਾਂ ਇਹ ਦੁਬਾਰਾ ਜਿਹੜੇ ਇਲੈਕਸ਼ਨ ਹੋ ਰਹੇ ਆ ਜੀ ਇਹ?
ਹੁੰਦੀ ਸੀਗੀ ਬਸ, ਤੁਹਾਨੂੰ ਪਤਾ ਹੀ ਆ।
ਕਿਵੇਂ ਦੀ ਸਥਿਤੀ ਆ ਹੁਣ, ਕਿਵੇਂ ਦੀ ਸਥਿਤੀ ਆ?
ਹੈਂ?
ਸਥਿਤੀ ਕਿਵੇਂ ਦੀ ਆ ਅਮਨ ਅਮਾਨ ਦੀ?
ਠੀਕ ਹੈ, ਹਾਂ, ਪੂਰਾ ਵਧੀਆ ਜੀ, ਠੀਕ ਠਾਕ ਮਾਹੌਲ ਬਹੁਤ ਵਧੀਆ, ਠੀਕ ਆ।
ਹੂੰ।
ਪਿੰਡ ਸ਼ਾਂਤੀ ਰਹੇ। ਹਾਂ ਹਾਂ।
ਕਿੰਨੇ ਉਮੀਦਵਾਰ ਆ ਤੁਹਾਡੇ ਵਿਰੋਧ ਦੇ ਵਿੱਚ ਖੜੇ ਆ ਜੀ?
ਕੋਈ ਹੈ ਜੀ, ਬਸ ਇੱਕ ਅਸੀਂ ਹਾਂ, ਇੱਕ ਹੋਰ ਆ।
ਓਕੇ ਜੀ। ਕਿੰਨੇ ਟਾਈਮ ਬਾਅਦ ਇਲੈਕਸ਼ਨ ਹੋ ਰਹੀ ਹੈ ਦੁਬਾਰਾ ਤੁਹਾਡੇ ਪਿੰਡ ਜੀ ਇਹ?
ਹੋ ਗਈ 7 ਮਹੀਨਾ।
ਓਕੇ। ਅੱਛਾ ਬਾਈ ਜੀ, ਪਿੰਡ ਛੰਨਾ ਦੇ ਵਿੱਚ ਦੁਬਾਰੇ ਰੀ ਇਲੈਕਸ਼ਨ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਕੁ ਵੋਟ ਹੈਗੀ, ਕੀ ਕਾਰਨ ਸੀਗਾ ਦੁਬਾਰੇ ਇਲੈਕਸ਼ਨ ਹੋਣ ਦਾ ਜੀ?
ਇਲੈਕਸ਼ਨ ਦੁਬਾਰੇ ਹੋਣ ਦਾ ਤਾਂ ਕਾਰਨ ਇਹ ਕਿ ਬਹੁਤ ਵੱਡੀ ਇੱਕ ਮੰਦਭਾਗੀ ਘਟਨਾ ਹੋਈ ਸੀ ਸਾਡੇ ਪਿੰਡ। ਜੋ ਪਹਿਲਾਂ ਸਰਪੰਚ ਸੁਖਜੀਤ ਸਿੰਘ ਜਿੱਤਿਆ ਸੀ, ਉਹਦੀ ਜੀ ਡੈਥ ਹੋ ਗਈ ਸੀ ਲੜਾਈ ਦੇ ਵਿੱਚ ਜੀ। ਇਹੀ ਕਾਰਨ ਬਣਿਆ ਕਿ ਦੁਬਾਰਾ ਇਹ ਚੋਣ ਹੋ ਰਹੀ ਹੈ ਜੀ।
ਕਿੰਨੀ ਕੁ ਵੋਟ?
ਤੁਹਾਡੇ ਵੱਲੋਂ ਕਿਹੜਾ ਉਮੀਦਵਾਰ ਆ ਚੋਣ ਮੈਦਾਨ?
ਸਾਡੇ ਵੱਲੋਂ ਜੀ ਮੈਂ ਖੁਦ ਹੀ ਹਾਂ, ਲੱਖਾ ਸਿੰਘ ਹਾਂ ਜੀ।
ਅੱਛਾ।
ਜੋ ਚੋਣ ਲੜ ਰਹੇ ਹਾਂ ਜੀ।
ਅੱਛਾ, ਮੰਨ ਲਓ ਤੁਹਾਡੀ ਜਿੱਤ ਹੁੰਦੀ ਹੈ ਤਾਂ ਕਿਹੜੇ ਕੰਮਾਂ ਨੂੰ ਪਿੰਡ ਦਿਆਂ ਨੂੰ ਤੁਸੀਂ ਮੁੱਖ ਤੌਰ ਤੇ ਲੈ ਕੇ ਚੱਲੋਗੇ, ਜੇ ਪਿੰਡ ਦੇ ਵਿਕਾਸ ਪੱਖ ਦੀ ਗੱਲ ਕਰੀਏ?
ਸਭ ਤੋਂ ਪਹਿਲਾਂ ਤਾਂ ਜੀ ਮੁੱਖ ਅਸੀਂ ਜੋ ਕੰਮ ਰੱਖਣਾ ਜੀ, ਐਜੂਕੇਸ਼ਨ ਦਾ ਰੱਖਣਾ ਜੀ। ਕਿਸੇ ਵੀ ਗਰੀਬ ਘਰ ਵਿੱਚ ਕਿਸੇ ਵੀ ਘਰ ਦਾ ਬੱਚਾ ਜੀ ਅਨਪੜ੍ਹ ਨਾ ਰਹੇ।
ਹੋਰ ਤੁਹਾਨੂੰ ਕੀ ਲੱਗਦਾ ਪਿੰਡ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਕਮੀ ਹੈਗੀ ਹੈ ਵੀ ਉਹਨੂੰ ਵੀ ਹੌਲੀ ਹੌਲੀ?
ਬਾਕੀ ਸਾਡੇ ਪਿੰਡ ਦੇ ਵਿੱਚ ਦੋ ਧੜੇ ਬਣ ਚੁੱਕੇ ਆ ਜੀ, ਅਸੀਂ ਉਹ ਖਤਮ ਕਰਨਾ ਚਾਹੁੰਦੇ ਆ ਜੀ। ਸਾਰਾ ਪਿੰਡ ਰਲ ਕੇ ਬੈਠੇ, ਸਾਰੇ ਲੋਕ ਰਲ ਮਿਲ ਕੇ ਬੈਠਣ ਜੀ। ਅਸੀਂ ਇਹ ਲੜਾਈਆਂ ਨੂੰ ਖਤਮ ਕਰਨਾ ਚਾਹੁੰਦੇ ਹਾਂ।
ਅੱਛਾ ਸਰ, ਜਿਹੜਾ ਪਿੰਡ ਛੰਨਾ ਦਾ ਅੱਜ ਰੀ ਇਲੈਕਸ਼ਨ ਹੋ ਰਿਹਾ ਜੀ, ਕਿਸ ਤਰ੍ਹਾਂ ਦੇ ਆਪਣੇ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਜੀ ਇਸ ਤੇ?
ਦੇਖੋ, ਸਾਡੇ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਆ। ਪਿੰਡ ਦੇ ਚਾਰੇ ਪਾਸੇ ਨਾਕਾਬੰਦੀ ਹੈ ਔਰ ਬੂਥ ਤੇ ਫੋਰਸ ਲੱਗੀ ਆ, ਐਕਸਟਰਾ ਫੋਰਸ ਰੱਖੀ ਹੈ। ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਨਜਿੱਠਣ ਲਈ ਸਾਡੇ ਕੋਲ ਪਰਿਆਪਤ ਫੋਰਸ ਹੈ।
ਕੀ ਸਰ ਇਸ ਨੂੰ ਵੀ ਸੰਵੇਦਨਸ਼ੀਲ ਐਲਾਨਿਆ ਗਿਆ ਸੀਗਾ ਜੀ, ਜਿਸ ਕਰਕੇ ਕਿਉਂਕਿ ਪਹਿਲਾਂ ਵੀ ਜਿਹੜੀਆਂ ਘਟਨਾਵਾਂ ਹੋ ਚੁੱਕੀਆਂ ਜੀ, ਤੇ ਇਹ ਬੂਥ ਨੂੰ ਵੀ ਸੰਵੇਦਨਸ਼ੀਲ ਐਲਾਨਣ ਦੇ ਤੌਰ ਤੇ ਵੀ ਜਿਹੜੇ ਪ੍ਰਬੰਧ ਆ ਉਹ ਪੁਖਤਾ ਕੀਤੇ ਗਏ ਆ ਜੀ?
ਜੀ। ਦੇਖੋ, ਇਹ ਮਤਲਬ ਜਿਹੜਾ ਸੰਵੇਦਨਸ਼ੀਲ ਹੁੰਦਾ ਉਹਦੇ ਵਾਸਤੇ ਤਾਂ ਐਕਸਟਰਾ ਧਿਆਨ ਰੱਖਿਆ ਜਾਂਦਾ ਔਰ ਇਹ ਇਕੱਲਾ ਹੀ ਇਸੇ ਪਿੰਡ ਵਿੱਚ ਆਪਣੇ ਵੋਟਾਂ ਬਾਕੀਆਂ ਦੇ ਸਰਬਸੰਮਤੀ ਹੋ ਗਈ ਸੀ ਤੇ ਇਹਦੇ ਪਿੰਡ ਕਰਕੇ ਫਿਰ ਅਸੀਂ ਫੋਰਸ ਉਸੇ ਕਰਕੇ ਵੱਧ ਰੱਖੀ ਹੈ।
ਹੂੰ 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 ਹੂੰ।
ਪਰ ਇੱਥੇ ਇਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆ ਰਹੀ ਵੀ ਸਾਰੀਆਂ ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ।
ਛੰਨਾ ਗੁਲਾਬ ਸਿੰਘ ਪੰਚਾਇਤ ਦੇ ਵਿੱਚ ਜਿਹੜਾ ਸਰਪੰਚ ਦੀ ਪੋਲ ਹੋ ਰਹੇ ਨੇ ਬਾਈਪੋਲ ਦਾ, ਤੇ ਮੇਨ ਤਾਂ ਸਾਰੇ ਪ੍ਰਬੰਧ ਦੇਖਣ ਵਾਸਤੇ ਮੈਂ ਆਇਆ ਸੀ। ADC ਸਾਹਿਬ ਵੀ ਨਾਲ ਹੀ ਨੇ ਤੇ ਪੁਲਿਸ ਮੁਲਾਜ਼ਮ ਵੀ ਨੇ ਤੇ ਸਾਰੇ ਪ੍ਰਬੰਧ ਠੀਕ ਨੇ। ਤੇ ਹੁਣ ਤੱਕ ਲਗਭਗ 350 ਦੀ ਵੋਟਰ ਆ ਚੁੱਕੇ ਨੇ ਤੇ ਟੋਟਲ ਇਹਨਾਂ ਦੇ 1300 ਦੇ ਹੈਗੇ ਨੇ ਵੋਟਰਸ। ਤੇ ਕੋਸ਼ਿਸ਼ 4 ਵਜੇ ਤੱਕ ਦੀ ਆਪਣੀ ਟਾਈਮ ਹੈ ਤੇ ਜਿੰਨੇ ਪੀਣ ਵਾਲਾ ਪਾਣੀ ਦਾ ਤੇ ਅੰਦਰ ਪੋਲਿੰਗ ਪਾਰਟੀ ਸਾਰਿਆਂ ਨੂੰ ਪ੍ਰਬੰਧ ਮੁਕੰਮਲ ਨੇ ਤੇ ਇੱਥੇ ਹੀ ਕਾਊਂਟਿੰਗ ਵੀ ਇੱਥੇ ਹੋਣੇ ਤੇ ਸਫੀਸ਼ੀਐਂਟ ਪੁਲਿਸ ਫੋਰਸ ਵੀ ਸਾਡੇ ਕੋਲ ਮੌਕੇ ਤੇ ਹੈਗਾ ਤੇ ਲਾਅ ਐਂਡ ਆਰਡਰ ਦਾ ਸੱਚ ਕੋਈ ਇਸ਼ੂ ਨਹੀਂ, ਸ਼ਾਂਤੀਪੂਰਵਕ ਹੋ ਰਿਹਾ।
ਲੋਕਾਂ ਦਾ ਕਹਿਣਾ ਸਰ, ਜਿਹੜੀ ਪੋਲਿੰਗ ਸਪੀਡ ਆ ਉਹ ਬਹੁਤ ਘੱਟ ਹੈ ਜੀ, ਕਿਉਂਕਿ ਲਾਈਨਾਂ ਬਹੁਤ ਲੰਬੀਆਂ ਲੰਬੀਆਂ ਨੇ, ਉਹਦੇ ਬਾਰੇ ਕੀ?
ਨਹੀਂ, ਹੁਣ ਪਹਿਲਾਂ ਸਵੇਰੇ ਥੋੜ੍ਹਾ ਬਹੁਤ ਇਸ਼ੂ ਆਏ ਹੋਣੇ ਤੇ ਐਡੀਸ਼ਨਲ ਅਸੀਂ EMPLOYE ਲਾ ਕੇ ਹੁਣ ਛੇਤੀ ਕਰਦੇ, ਹੁਣ ਲਾਈਨਾਂ ਇੰਨਾ ਲੰਬੀ ਹੈ ਨਹੀਂ। ਮੇਰੇ ਹਿਸਾਬ ਨਾਲ ਇਹ ਮਤਲਬ ਸਮੂਥਲੀ ਚੱਲ ਰਿਹਾ, ਹੁਣ ਤਾਂ ਬਿਲਕੁਲ ਸਮੂਥ ਚੱਲ ਰਿਹਾ। ਠੀਕ, thank you.